ਕਰੋੜਾਂ ਦੁੱਖ ਮਿਟ ਜਾਂਦੇ ਨੇ। ਇੱਕ ਦਫਾ ਵਾਹਿਗੁਰੂ ਆਖਦਿਆਂ ਕਰੋੜਾਂ ਪਾਪ ਮਿਟ ਜਾਂਦੇ ਨੇ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਬੜਾ ਸੌਖਾ ਹੈ। ਕਈ ਕਰਦੇ ਪਏ ਹੁੰਦੇ ਨੇ, ਕਈ ਤੇ ਜੋ ਵਾਹਿਗੁਰੂ ਵਾਹਿਗੁਰੂ ਜਪਦੇ ਪਏ ਹੁੰਦੇ ਨੇ, ਮੈਂ ਦੇਖ ਕੇ ਹੈਰਾਨ ਹੁੰਦਾ, ਇਹ ਐਕਸਰਸਾਈਜ਼ ਪਏ ਕਰਦੇ ਨੇ ਕਿ ਜਪ ਪਏ ਕਰਦੇ ਨੇ। ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦਿਆਂ ਇੱਕ ਪਾਪ ਵੀ ਨਹੀਂ ਮਿਟੇਗਾ ਔਰ ਮਿਟਦੇ ਵੀ ਨਹੀਂ। ਇੱਕ ਦਫਾ ਵਾਹਿਗੁਰੂ ਆਖਦਿਆਂ ਕਰੋੜਾਂ ਪਾਪ ਮਿਟ ਜਾਣਗੇ, ਕਰੋੜਾਂ ਦੁੱਖ ਮਿਟ ਜਾਣਗੇ, ਨਿਸ਼ਚੈ ਕਰਕੇ ਜਾਣੋ। ਪਰ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਬੜਾ ਸੌਖਾ ਹੈ, ਲੋਕੀ ਕਰੀ ਜਾਂਦੇ ਨੇ। ਇੱਕ ਦਫਾ ਵਾਹਿਗੁਰੂ ਆਖਣਾ ਬੜਾ ਔਖਾ ਹੈ। ਉਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ, ਆਖਣ ਔਖਾ ਸਾਚਾ ਨਾਉ। ਹੁਣ ਇੱਕ ਦਮ ਦੇ ਚ ਮਨ ਨੂੰ ਲਿਆਣਾ ਤੇ ਆਸਾ ਮਨਸਾ ਤੇ ਸਾਰੀਆਂ ਰਹਿ ਗਈਆਂ, ਕਾਮਨਾਵਾਂ ਤੇ ਰਹਿ ਗਈਆਂ। ਤੇ ਲੋਕੀ ਤੇ ਕਾਮਨਾਵਾਂ ਕਰਕੇ ਮੰਦਰ, ਮਸਜਿਦ, ਗੁਰਦੁਆਰੇ ਜਾਂਦੇ ਨੇ, ਗੁਰੂ ਪੀਰ ਪੈਗੰਬਰਾਂ ਕੋਲ ਜਾਂ ਕਾਮਨਾਵਾਂ। ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਆਸਾ ਮਨਸਾ ਸਗਲ ਤਿਆਗੇ। ਪਰ ਮਨ ਦੇ ਚੋਂ ਆਸਾਵਾਂ ਦਾ ਤਿਆਗ ਹੁੰਦਾ ਹੀ ਨਹੀਂ। ਮਨ ਨੂੰ ਇੱਕ ਦਮ ਦੇ ਚ ਲਿਆਈਏ, ਇੱਕ ਦਮ ਦੇ ਵਿੱਚ। ਤੇ ਇੱਕ ਦਮ ਦੇ ਚ ਕਿਵੇਂ ਲਿਆਈਏ? ਸਾਰੇ ਮਹਾ ਮੰਤਰ ਇੱਕ ਦਮ ਦੇ ਚ ਪੂਰੇ ਹੋ ਜਾਂਦੇ ਨੇ। ਵਾਹਿਗੁਰੂ ਇੱਕੋ ਦਮ ਦੇ ਚ ਪੂਰਾ ਹੋ ਗਿਆ, ਰਾਮ ਇੱਕੋ ਹੀ ਦਮ, ਅੱਲਾਹੂ ਇੱਕੋ ਹੀ ਦਮ, ਦੂਜੇ ਦਮ ਦੀ ਲੋੜ ਹੀ ਨਹੀਂ। ਓਮ ਇੱਕੋ ਹੀ ਦਮ, ਦੂਜੇ ਦਮ ਦੀ ਲੋੜ ਨਹੀਂ। ਇੱਕ ਦਫਾ ਵਾਹਿਗੁਰੂ ਆਖਦਿਆਂ ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ, ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾ। ਇੱਕ ਦਮ ਦੇ ਟਿਕ ਜਾਓ, ਖੁਦਾ ਹਾਜ਼ਰ ਨਾਜ਼ਰ, ਕਿਹੜੇ ਚੱਕਰਾਂ 'ਚ ਪਏਗਾ? ਆਜ ਮਿਲਾਵਾ ਸ਼ੇਖ ਫਰੀਦ, ਅੱਜ ਤੇ ਅੱਜ ਤੋਂ ਮੁਰਾਦ ਕੀ ਲਓਗੇ? ਵਰਤਮਾਨ। ਵਰਤਮਾਨ ਅੱਜ ਹੈ ਤੇ ਅੱਜ ਦਾ ਦਿਨ ਵਰਤਮਾਨ ਨਹੀਂ ਹੈ, ਇੱਕਦਮ ਵਰਤਮਾਨ ਹੈ। ਬਾਬਾ ਫਰੀਦ ਕਹਿੰਦੇ ਨੇ, ਹੁਣੇ ਹੀ ਮਿਲਾਪ ਲੈ, ਕੱਲ ਤੇ ਕਿਉਂ ਛੋੜਦਾ ਹੈ? ਅਗਲੇ ਜਨਮ ਵਿੱਚ ਹੋਵੇਗਾ, ਅਗਲੇ ਜਨਮ ਵਿੱਚ ਹੋਵੇਗਾ, ਅਗਲੇ ਜਨਮ ਦੇ ਵਿੱਚ ਵੀ ਨਹੀਂ ਹੋਵੇਗਾ, ਕਿਉਂਕਿ ਤੂੰ ਪੋਸਟਪੋਨ ਕਰਦਾ ਪਿਆ, ਤੂੰ ਮੁਲਤਵੀ ਕਰਦਾ ਪਿਆ। ਪੂਰੀ ਤਾਕਤ ਲਾ ਦੇ। ਤੇਰੀ ਜ਼ਬਾਨ ਜਦ ਆਖੇ ਵਾਹਿਗੁਰੂ, ਹੁਣ ਤੂੰ ਪੂਰਾ ਜ਼ੋਰ ਲਾ, ਮਨ ਸੁਣੇ। ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ, ਦੂਜਾ ਸੁਣ ਰਿਹਾ ਹੁੰਦਾ, ਤੇ ਸੁਣਨ ਵਾਲਾ ਕਹਿੰਦਾ, ਮਿੱਤਰਾ, ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਤੂੰ ਕਿਉਂ ਨਹੀਂ ਸੁਣੀ? ਕਹਿੰਦਾ, ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਸੁਣਨਾ ਤੇ ਮਨ ਨੇ, ਹੋਰ ਕਿਸ ਨੇ ਸੁਣਨਾ? ਦੇਖਣਾ ਵੀ ਮਨ ਨੇ, ਅੱਖਾਂ ਨਹੀਂ ਦੇਖ ਸਕਦੀਆਂ। ਕਈ ਦਫਾ ਮਨੁੱਖ ਆਪਣੇ ਘਰ ਜਾ ਰਿਹਾ ਤੇ ਘਰ ਦੇ ਕੋਲੋਂ ਅੱਗੇ ਲੰਘ ਗਿਆ, ਜੈਸੇ ਅੱਖਾਂ ਨਾਲ ਮਨ ਜੁੜਿਆ ਤੇ ਖਿਆਲ ਆਇਆ, ਲੈ ਘਰ ਤੇ ਮੈਂ ਪਿੱਛੇ ਛੋੜ ਆਇਆ, ਜਾਂਦਾ ਤੇ ਘਰ ਪਿਆ ਸੀ, ਨਹੀਂ ਜਾ ਸਕਿਆ ਕਿਉਂਕਿ ਅੱਖਾਂ ਨਾਲ ਮਨ ਨਹੀਂ ਸੀ।
ਕੰਨਾਂ ਨਾਲ ਮਨ ਨਹੀਂ ਹੈ, ਨਹੀਂ ਸੁਣ ਸਕੋਗੇ, ਸਿਰਫ ਕੰਨ ਨਹੀਂ ਸੁਣਾਈ ਦੇ ਸੁਣਾਈ ਦੇ ਸਕਣਗੇ। ਜ਼ਬਾਨ ਆਖੇ ਵਾਹਿਗੁਰੂ ਤੇ ਮਨ ਪੂਰਨ ਤੌਰ ਤੇ ਸੁਣੇ। ਬਸ ਜਿਸ ਦਿਨ ਪੂਰਨ ਤੌਰ ਤੇ ਸੁਣੇਗਾ, ਜਿਸ ਦਿਨ ਵੀ ਸੁਣੇ, ਸਾਰੇ ਪਾਪ ਨਿਕਲ ਜਾਣਗੇ, ਸਾਰੇ ਦੁੱਖ ਨਿਕਲ ਜਾਣਗੇ, ਮਨੁੱਖ ਵਾਹਿਗੁਰੂ ਦਾ ਰੂਪ ਹੋ ਜਾਏਗਾ। ਇਸੇ ਨੂੰ ਕਿਹਾ, ਏਕ ਚਿਤ ਜੈ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ। ਜਿਤ ਨਿਮਕ, ਇੱਕ ਸੈਕਿੰਡ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਆਖਣਾ ਹੈ ਤਾਂ ਕਿ ਕਿਧਰੇ ਇੱਕ ਦਫਾ ਵਾਹਿਗੁਰੂ ਕਹਿਣ ਦੀ ਜਾਚ ਆ ਜਾਏ। ਬਸ ਇੰਨੀ ਗੱਲ ਹੈ, ਵਾਹਿਗੁਰੂ ਦਾ ਰੂਪ ਹੋ ਜਾਓਗੇ। ਇਹ ਬੁਨਿਆਦੀ ਨੁਕਤੇ ਜੋ ਧੰਨ ਗੁਰੂ ਨਾਨਕ ਨੇ ਸਾਡੇ ਸਾਹਮਣੇ ਪ੍ਰਗਟ ਕਰਕੇ ਰੱਖੇ ਨੇ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ। ਗੁਰੂ ਨਾਨਕ ਦੀ ਬਾਣੀ ਜੋ ਖਸਮ ਦੀ ਬਾਣੀ ਹੈ, ਖਸਮ ਦੇ ਬੋਲ ਨੇ, ਉਸ ਦਾ ਅਨੁਭਵ ਤੁਹਾਡੇ।